ਇੱਕ ਕੰਚਨ ਕੁਮਾਰੀ ਨਾਂ ਦੀ ਯੂਟਿਊਬਰ ਸੀ ਜਿਹਦਾ ਕਤਲ ਹੋਇਆ ਹੈ ਔਰ ਉਹਦੇ ਸਿਲਸਿਲੇ ਸਾਡੇ ਦੋ ਮੁੰਡੇ ਵੀ ਜੇਲ੍ਹ ਚਲੇ ਗਏ ਨੇ ਔਰ ਅੰਮ੍ਰਿਤਪਾਲ ਸਿੰਘ ਮਹਿਰੋਂ ਹਰਿਆਂ ਦੇ ਪਿੱਛੇ ਪੁਲਿਸ ਹੈ। ਮੈਂ ਸਿਰਫ ਇੱਕ ਗੱਲ ਕਹੂੰਗਾ ਕੋਈ ਹੋਰ ਗੱਲ ਕਰਨ ਤੋਂ ਪਹਿਲਾਂ ਕਿ ਇਹ ਚੀਜ਼ ਐ ਨਹੀਂ ਖਤਮ ਹੋਣੀ, ਇਹਨੂੰ ਜੜੋਂ ਖਤਮ ਕਰਨਾ ਪਊਗਾ। ਔਰ ਜੜੋਂ ਕੌਣ ਖਤਮ ਕਰ ਸਕਦਾ ਹੈ? ਤੁਸੀਂ ਆ ਲੋਕ ਨੇ ਬੈਠੇ ਮੇਰੇ ਸਾਹਮਣੇ ਜਿਹੜੇ। ਸਭ ਤੋਂ ਗੱਲ ਇਹ ਚੱਲੀ ਕਿੱਥੋਂ ਆ? ਖਰਾਬ Content, ਅ*ਸ਼*ਲੀਲ ਕਿਸਮ ਦਾ ਜਿਹੜਾ Content ਪਾਇਆ ਜਾਂਦਾ ਹੈ, ਜਿਹੜਾ ਤੁਸੀਂ ਉਹ ਵੇਹਨੇ ਹੋ ਮਸਾਲਾ, ਉਹ ਕਿਉਂ ਬਣਾਉਂਦੇ ਆ ਭਾਈ? ਕਿਉਂ ਬਣਾਉਂਦੀਆਂ ਨੇ ਜਾਂ ਬਣਾਉਂਦੇ ਨੇ? ਮੈਨੂੰ ਆ ਲੱਖਾ ਦੋਵਾਂ ਦੇ ਨਾਂ ਲੈਂਦਾ ਹੁੰਦਾ ਸੀਗਾ, ਮੈਂ ਵੀ ਉਹ ਨਾਂ ਲੈ ਦਿੰਦਾ ਹੁੰਦਾ ਸੀ ਕਦੇ ਕਦੇ, ਯਾਰ ਇਹਨਾਂ ਨੂੰ ਤੁਸੀਂ ਕਿਉਂ ਫਾਲੋ ਕਰਦੇ ਹੋ? ਹੁਣ ਮੈਨੂੰ ਪਤਾ ਲੱਗਿਆ ਕੱਲ ਤੋਂ ਬਾਅਦ ਜੋ ਮਾਫੀਆਂ ਮੰਗਣ ਵਾਲੀਆਂ ਤੇ ਮੰਗਣ ਵਾਲੇ ਤੇ ਹੋਰ ਪਤਾ ਹੀ ਨਹੀਂ ਕਿੰਨੇ ਨਿਕਲ ਆਏ ਕਿ ਇੰਨੇ ਬੰਦੇ ਗੰਦ ਪਾ ਰਹੇ ਆ ਪੰਜਾਬ 'ਚ। ਇਹ ਉਹੀ ਪੰਜਾਬ ਹੈ ਜਿੱਥੇ ਵਾਰਾਂ ਸੁਣੀਆਂ ਜਾਂਦੀਆਂ ਸੀ, ਗੁਰੂਆਂ ਦਾ ਇਤਿਹਾਸ, ਸਾਡੇ ਸ਼ਹੀਦਾਂ ਦਾ ਇਤਿਹਾਸ ਸੁਣਿਆ ਜਾਂਦਾ ਸੀ, ਬਾਣੀ ਗੂੰਜਦੀ ਹੈ ਫਿਜ਼ਾ 'ਚ। ਇੱਥੇ ਭਗਤ ਤੇ ਸਰਾਭਾ ਜੰਮੇ ਨੇ। ਕਿਹੋ ਜਿਹਾ ਇੱਥੇ ਸ਼ਿਵ ਕੁਮਾਰ ਨੂੰ ਵੀ ਸੁਣਿਆ ਜਾਂਦਾ ਰਿਹਾ ਹੈ। ਕਮਾਲ ਦੇ ਰਾਈਟਰ ਹੋਏ ਨੇ ਜਿਨ੍ਹਾਂ ਨੂੰ ਪੜ੍ਹਿਆ ਜਾਂਦਾ ਸੀ।